ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਨਗਰ ਦੀ ਧਰਤੀ ਤੇ ਜੋ ਕੁਝ ਹੋਇਆ ਉਹ ਸਾਰਿਆਂ ਨੇ ਆਪਣੇ ਅੱਖੀਂ ਵੇਖ ਲਿਆ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ, ਸ਼ਹੀਦੀ ਨੂੰ ਸਮਰਪਿਤ ਭਾਸ਼ਾ ਵਿਭਾਗ ਵੱਲੋਂ ਸਮਾਗਮ ਤੇ ਰੱਖਿਆ ਗਿਆ। ਪਰ ਕਿਸ ਕਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਉਹ ਪਾਵਨ ਸ਼ਹਾਦਤ ਦੀ ਬੇਕਦਰੀ ਕੀਤੀ ਗਈ। ਕੱਲਾ ਉਹਦੇ ਵਿੱਚ ਕਸੂਰਵਾਰ ਵੀਰ ਸਿੰਘ ਉਹ ਗਾਇਕ ਨਹੀਂ ਆ। ਇੱਥੋਂ ਪਤਾ ਲੱਗਦਾ ਹੈ ਵੀ ਸਾਡੇ ਲੋਕਾਂ ਦੇ ਉੱਪਰ, ਖਾਸ ਕਰਕੇ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਪਰ ਨਾਚ ਗਾਣੇ ਦਾ ਕਿੰਨਾ ਪ੍ਰਭਾਵ ਪੈ ਚੁੱਕਾ ਹੈ, ਕਿੰਨਾ ਅਸਰ ਪੈ ਚੁੱਕਾ ਹੈ ਵੀ ਅਸੀਂ ਨਾਚ ਗਾਣਿਆਂ ਦੇ ਖੇਤਰ ਦੇ ਵਿੱਚ ਇੰਨੀਆਂ ਮੱਲਾਂ ਮਾਰ ਲਈਆਂ ਨੇ, ਹੁਣ ਸਾਨੂੰ ਗੁਰੂ ਸਾਹਿਬਾਨਾਂ ਦੇ ਜਿਹੜੇ ਪਾਵਨ ਪਵਿੱਤਰ ਉਪਦੇਸ਼ ਨੇ ਉਹ ਬਿਲਕੁਲ ਵਿਸਰਦੇ ਜਾ ਚੁੱਕੇ ਆ, ਬਿਲਕੁਲ ਭੁੱਲ ਚੁੱਕੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਸ਼ਹਾਦਤ ਸਾਢੇ ਤਿੰਨ ਸੌ ਸਾਲਾ, ਇਹ ਤਾਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਅੱਜ ਸਾਨੂੰ ਚਾਹੀਦਾ ਸੀ ਵੀ ਅਸੀਂ ਉਹਨਾਂ ਦੀ ਇਸ ਸ਼ਹਾਦਤ ਦਾ ਮੈਸੇਜ ਪਹੁੰਚਾਈਏ, ਪਰ ਇਸ ਕਦਰ ਪਹੁੰਚਾਈਏ ਨੱਚ ਕੇ ਗਾ ਕੇ, ਕਿੱਡੀ ਬੇਸ਼ਰਮੀ ਦੀ ਗੱਲ ਆ। ਹੁਣ ਉੱਥੇ ਵੀਰ ਸਿੰਘ ਕੱਲਾ ਥੋੜਾ ਨੱਚ ਰਿਹਾ, ਗਾ ਰਿਹਾ, ਉਹਦੇ ਗੀਤਾਂ ਦੇ ਉੱਤੇ ਕਿੰਨੇ ਪੰਜਾਬੀ ਨੱਚ ਰਹੇ ਆ, ਉਹ ਜਿਹੜੇ ਸਾਹਮਣੇ ਦਰਸ਼ਕ ਬੈਠੇ ਵੇਖ ਰਹੇ ਆ ਉਹ ਕਿਵੇਂ ਚੀਕਾਂ ਮਾਰ ਰਹੇ ਆ, ਕਿਵੇਂ ਉਹ ਸਾਰੇ ਹੱਸ ਰਹੇ ਆ, ਤਾੜੀਆਂ ਵੱਜ ਰਹੀਆਂ ਨੇ, ਗਾ ਰਹੇ ਆ। ਚਲੋ ਵੀਰ ਸਿੰਘ ਨੇ ਤੇ ਆਪਣੀ ਗਲਤੀ ਮੰਨ ਲਈ, ਤੇ ਉਹ ਜਿਹੜੇ ਸਾਹਮਣੇ ਬੈਠੇ ਸੀ ਵੀਰ ਸਿੰਘ ਜੀ, ਉਹਨਾਂ ਨੇ ਕਿਹਾ ਵੀ ਮੈਨੂੰ ਨਹੀਂ ਸੀ ਪਤਾ। ਚਲੋ ਉਹਨੂੰ ਨਹੀਂ ਪਤਾ, ਪਰ ਜਿਹੜੇ ਇਹ ਪ੍ਰੋਗਰਾਮ ਕਰਾਉਣ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੈ ਨਾ ਵੀ ਸਾਢੇ ਤਿੰਨ ਸੌ ਸਾਲਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਅਸੀਂ ਇਹ ਸਮਾਗਮ ਰੱਖਿਆ ਹੋਇਆ ਤੇ ਇਹਦੇ ਵਿੱਚ ਅਸੀਂ ਉਹਨਾਂ ਦੀ ਸ਼ਹਾਦਤ ਦੀ ਗੱਲ ਕਰਨੀ ਆ। ਉਹਨਾਂ ਨੂੰ ਤੇ ਪਤਾ ਹੈ ਨਾ, ਜਦੋਂ ਉਸ ਭਾਈ ਵੀਰ ਸਿੰਘ ਨੇ ਉਹਨੇ ਪਹਿਲਾ ਗੀਤ ਗਾਇਆ ਹੋਏਗਾ ਕਿ ਉਹ ਰੋਕ ਨਹੀਂ ਸਕੇ ਉਹਨੂੰ? ਜਿਹੜਾ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਉੱਥੇ ਹੀ ਸਾਰੇ ਹੋਣਗੇ ਨਾ। ਫਿਰ ਉਹ ਜਿਹੜੇ ਸਾਹਮਣੇ ਸਟੇਜ ਦੇ ਉੱਤੇ ਬੈਠ ਕੇ ਨੱਚਣ ਗਾਣ ਦੇ ਵਿੱਚ ਸ਼ਾਮਲ ਹੋਣ ਵਾਲੇ ਉਹ ਸਾਰੀ ਸਾਰੇ ਲੋਕ, ਸਾਰੀ ਪਬਲਿਕ, ਜਿਹੜੇ ਉਹ ਪੰਜਾਬੀ, ਉਹ ਜਿਹੜੇ ਸਿੱਖ ਨੇ, ਕਿ ਉਹਨਾਂ ਦੇ ਵਿੱਚ ਵੀ ਕੋਈ ਇਹ ਹਿੰਮਤ ਨਹੀਂ ਆਈ ਵੀ ਅਸੀਂ ਇਹਨਾਂ ਨੂੰ ਰੋਕੀਏ, ਕੋਈ ਕਵੇ ਇਹਨਾਂ ਨੂੰ ਵੀ ਕਾਹਦੇ ਲਈ ਨੱਚ ਰਹੇ ਹੋ, ਕਾਹਦੇ ਲਈ ਗਾ ਰਹੇ ਹੋ, ਅਸੀਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕਰਨ ਵਾਸਤੇ ਆਏ ਆ। ਇੱਥੋਂ ਪਤਾ ਲੱਗਦਾ ਹੈ ਗੁਰੂ ਪਿਆਰਿਓ, ਸਾਡੀਆਂ ਜ਼ਮੀਰਾਂ ਜਿਹੜੀਆਂ ਨੇ ਉਹ ਕਿੰਨੀਆਂ ਮਰ ਚੁੱਕੀਆਂ ਵਾ, ਸਾਡੇ ਉੱਤੇ ਨਾਚ ਗਾਣ ਦਾ ਕਿੰਨਾ ਅਸਰ ਹੋ ਚੁੱਕਾ ਹੈ।
ਅੱਜ ਸਿੱਖੀ ਜਿਹੜੀ ਆ ਉਹ ਕੇਵਲ ਇਹੀ ਰਹਿ ਗਈ ਆ, ਪੰਜਾਬੀਆਂ ਦੀ ਪਛਾਣ ਕੇਵਲ ਇਹੀ ਰਹਿ ਗਈ ਆ ਵੀ ਪੰਜਾਬੀ ਪੰਜਾਬੀ ਜਿਹੜੇ ਭੰਗੜਾ ਪਾਉਂਦੇ ਆ, ਨੱਚਦੇ ਆ, ਬੁੱਲੇ ਉਡਾਉਂਦੇ ਆ, ਸ਼ਰਾਬਾਂ ਪੀਂਦੇ ਆ। ਸਾਰੀ ਦੁਨੀਆ ਦੇ ਵਿੱਚ ਜਿਹੜੀ ਸਾਡੀ ਪਛਾਣ ਆ ਉਹ ਇਕੱਲੀ ਹੁਣ ਗੁਰੂ ਸਾਹਿਬਾਨਾਂ ਕਰਕੇ ਥੋੜ੍ਹਾ ਬਸ ਸਾਡੀ ਪਛਾਣ ਇਸ ਪੱਖੋਂ ਹੀ ਰਹਿ ਗਈ ਆ ਵੀ ਅਸੀਂ ਨੱਚਦੇ ਬੜਾ ਸੋਹਣਾ ਵਾ, ਭੰਗੜੇ ਬੜੇ ਪਾਉਂਦੇ ਆ, ਅਸੀਂ ਸ਼ਰਾਬਾਂ ਬੜੀਆਂ ਪੀਂਦੇ ਆ। ਕੋਈ ਵੀ ਖੇਤਰ ਹੋਵੇ, ਸਿੱਖ ਜਿਹੜੇ ਉਹ ਪਿੱਛੇ ਨਹੀਂ ਆ। ਗੁਰਦੁਆਰਿਆਂ ਦੇ ਵਿੱਚ ਵੀ ਭੰਗੜੇ ਪਾ ਲੈਂਦੇ ਅਸੀਂ ਤੇ ਪਾਏ ਜਾਂਦੇ ਆ। ਗੁਰਦੁਆਰਿਆਂ ਦੇ ਵਿੱਚ ਵੀ ਪਿੱਛੇ ਕੀ ਭੰਗੜੇ ਪਾਏ ਗਏ। ਵਿਆਹ ਹੁੰਦਾ ਤੇ ਉਹ ਵਿਆਹ ਵਾਲੇ ਜਿਹੜੇ ਆ ਭੰਗੜੇ ਪਾਉਂਦੇ ਸਿੱਧੇ ਗੁਰਦੁਆਰੇ ਬਰਾਤ ਲੈ ਆਉਂਦੇ ਆ ਕਈ ਜਗ੍ਹਾ ਦੇ ਉੱਤੇ। ਸਾਡੇ ਉੱਤੇ ਜਿਹੜਾ ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ ਦਾ ਅਸਰ ਬਹੁਤ ਘੱਟ, ਨਾ ਮਾਤਰ ਰਹਿ ਗਿਆ ਤੇ ਨਾਚ ਗਾਣਿਆਂ ਦਾ, ਗਾਇਕਾਂ ਦਾ ਜਿਹੜਾ ਅਸਰ ਹੈ ਉਹ ਬਹੁਤ ਜ਼ਿਆਦਾ ਹੋ ਗਿਆ। ਗਾਇਕਾਂ ਨੂੰ ਘਰਾਂ ਦੇ ਵਿੱਚ ਬੁਲਾਉਣਾ ਤੇ ਮੈਂ ਕਹਿੰਦਾ ਪੱਬਾ ਭਾਰ ਹੋ ਜਾਂਦੇ ਆ ਸਾਰੇ। ਕਰੋੜ ਰੁਪਈਆ ਵੀ ਮੰਗ ਲੈਣ, ਲੱਖਾਂ ਰੁਪਏ ਵੀ ਮੰਗ ਲੈਣ ਤੇ ਉਹ ਸਾਰੇ ਦੇਣ ਨੂੰ ਤਿਆਰ ਹੋ ਜਾਂਦੇ ਆ। ਤੇ ਜਦੋਂ ਗੱਲ ਹੁੰਦੀ ਆ ਸ਼ਬਦ ਕੀਰਤਨ ਦੀ, ਸ਼ਬਦ ਕਥਾ ਦੀ, ਸ਼ਬਦ ਵਿਚਾਰ ਦੀ, ਕੋਈ ਗੁਰੂ ਉਪਦੇਸ਼ ਸੁਣਾਉਣ ਵਾਲੇ ਦੀ, ਤੇ ਉਦੋਂ ਸਾਰਿਆਂ ਦੇ ਜਿਹੜੇ ਕਹਿ ਲਓ ਵੀ ਮੂੰਹ ਆ ਉਹ ਪਰੇ ਹੋ ਜਾਂਦੇ ਆ। ਨਾ ਜੀ ਨਾ, ਅਸੀਂ ਕਿਵੇਂ ਉਹਨੂੰ ਇੰਨੀ ਭੇਟਾ ਦੇਵਾਂਗੇ। ਚਲੋ ਗੱਲ ਭੇਟਾ ਦੀ ਨਹੀਂ ਆ, ਅੱਜ ਜਿਹੜਾ ਕੁਝ ਵਾਪਰ ਰਿਹਾ, ਜਿਹੜੇ ਹਾਲਾਤ ਵਾਪਰ ਰਹੇ ਆ, ਮੈਂ ਕਹਿੰਦਾ ਵੀ ਇਹਦੇ ਵਿੱਚ ਕੌਣ ਕਸੂਰਵਾਰ ਆ, ਅੱਜ ਸੋਚਣ ਦੀ ਲੋੜ ਆ। ਇਹ ਲਾਹਨਤ ਆ ਸਾਡੇ ਸਾਰਿਆਂ ਦੇ ਉੱਤੇ, ਜਿਹੜੇ ਉੱਥੇ ਬੈਠ ਕੇ ਦਰਸ਼ਕ ਦੇਖ ਰਹੇ ਆ ਉਹਨਾਂ ਦੇ ਉੱਤੇ ਵੀ ਲਾਹਨਤ ਆ, ਜਿਹੜੇ ਉਹ ਪ੍ਰੋਗਰਾਮ ਕਰਾਉਣ ਵਾਲੇ ਆ ਉਹ ਵੀ ਉਹਨਾਂ ਦੇ ਉੱਤੇ ਵੀ ਲਾਹਨਤ ਆ, ਤੇ ਜਿਹੜੇ ਉਹ ਪ੍ਰੋਗਰਾਮ ਦੇ ਵਿੱਚ ਗਾਉਣ ਵਾਲੇ ਉਹ ਵੀ ਉਹਨਾਂ ਦੇ ਉੱਤੇ ਵੀ ਲਾਹਨਤ ਆ। ਵੀ ਕੀ ਤੁਹਾਨੂੰ ਇੱਕ ਵਾਰੀ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਚੇਤਾ ਨਹੀਂ ਹੋਇਆ ਵੀ ਸਾਢੇ ਤਿੰਨ ਸੌ ਸਾਲਾ ਅਸੀਂ ਸਮਾਗਮ ਪ੍ਰੋਗਰਾਮ ਲਿਖਿਆ ਹੈ। ਆਹ ਭਾਸ਼ਾ ਵਿਭਾਗ ਦੇਖੋ, ਭਾਸ਼ਾ ਵਿਭਾਗ ਇਹ ਛੋਟਾ ਵਿਭਾਗ ਨਹੀਂ ਆ, ਇਹਨਾਂ ਨੇ ਗੁਰਮਤਿ ਦਾ ਕਿੰਨਾ ਲਿਟਰੇਚਰ ਛਾਪਿਆ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਪ੍ਰੋਗਰਾਮ ਕਰਾ ਰਹੇ ਆ, ਕਿ ਇਹਨਾਂ ਨੂੰ ਨਹੀਂ ਪਤਾ, ਆਰਗੇਨਾਈਜ਼ ਕਰਨ ਵਾਲਿਆਂ ਨੂੰ ਨਹੀਂ ਪਤਾ। ਉਹਨੇ ਗਾਣਾ ਸ਼ੁਰੂ ਕੀਤਾ ਜਾਂ ਬੈਂਡ ਬਾਜੇ ਨਾਲ ਲੈ ਕੇ ਆਇਆ, ਗਾਇਕ ਨਾਲ ਲੈ ਕੇ ਆਇਆ ਸਾਰਿਆਂ ਨੂੰ, ਤੇ ਉਹਨੂੰ ਦੱਸੋ ਵੀ ਇੱਥੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਨ ਵਾਸਤੇ ਆਏ ਆ, ਇਸ ਆਰਗੇਨਾਈਜ਼ ਕੀਤਾ ਪ੍ਰੋਗਰਾਮ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ। ਇਸ ਨੱਚਣਾ ਗਾਉਣਾ, ਹੋਰ ਬੜੇ ਪ੍ਰੋਗਰਾਮ ਨੇ ਨੱਚਣ ਗਾਉਣ ਵਾਲੇ, ਉਹ ਕੀਤੇ ਜਾ ਸਕਦੇ ਆ। ਨੱਚਣ ਕੁੱਦਣ ਮਨ ਕਾ ਚਾਉ ਹੈ, ਪਰ ਇਹੋ ਜਿਹੇ ਸਮਾਗਮਾਂ ਤੇ, ਇਹੋ ਜਿਹੇ ਪ੍ਰੋਗਰਾਮਾਂ ਤੇ ਬੜੀ ਅਫਸੋਸ ਦੀ, ਬੜੇ ਦੁੱਖ ਦੀ ਗੱਲ ਆ। ਹੁਣ ਸਾਨੂੰ ਆਪਣੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਭੁੱਲਦੀਆਂ ਜਾ ਰਹੀਆਂ ਨੇ। ਗੁਰੂ ਪਿਆਰਿਓ, ਵੇਲਾ ਜਾਗ ਜਾਓ, ਸੁਚੇਤ ਹੋ ਜਾਓ। ਜੇ ਕੋਈ ਸਾਡੇ ਸਾਹਮਣੇ ਕੁਝ ਇੱਦਾਂ ਦਾ ਕੋਈ ਕੋਈ ਲਾ ਲਓ ਵੀ ਕੋਈ ਗਲਤੀ ਕਰਦਾ, ਉਹਨੂੰ ਉੱਥੇ ਟੋਕਿਆ ਕਰੋ, ਤਾਂ ਹੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸੁਧਾਰ ਦੀ ਉਮੀਦ ਕੀਤੀ ਜਾ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।